ਹਾਂਜੀ ਵੀਰ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਆਪਣਾ ਚੱਲਦਾ ਸੀਗਾ ਕੰਮ ਆਲੂ ਪਟਾਈ ਦਾ, ਤਕਰੀਬਨ ਆਪਣਾ ਡੈਮਡ ਹੀ ਹੈ ਜੀ ਸਾਰਾ। ਗਾਂਹ ਨੂੰ ਦੇਖਾਂਗੇ, ਅਗਲੇ ਸਾਲ ਲਾਵਾਂਗੇ ਕੋਈ ਪੁਖਰਾਜ ਜਾਂ LR। ਨਾਲ ਦੀ ਨਾਲ ਆਪਣਾ ਕੰਮ ਚੱਲਦਾ ਛਾਂਟੀ ਦਾ। ਇੱਕ ਟਰਾਲੀ ਆਪਾਂ ਭਰ ਕੇ ਕੱਲ੍ਹ ਸਟੋਰ ਚ ਲਾਤੀ ਸੀ। ਹੁਣ ਆਪਾਂ ਦੋਨੇ ਲੇਬਰਾਂ ਇਕੱਠੀਆਂ ਕਰਤੀਆਂ। ਆਏਂ ਆ ਇਕੱਠਿਆਂ 'ਚ ਕੰਮ ਹੁਣ ਲੋਟ ਆ, ਛਾਂਟੀ ਦੇ ਵੀ ਬੰਦੇ ਫਿਰ ਵੱਧ ਚਾਹੀਦੇ ਆ। ਇਹ ਆਪਣਾ ਹਾਲੈਂਡ ਆ 5500, ਇਹਦੇ ਆਉਂਦੇ ਆ 16 ਟਾਇਰ, ਆਪਾਂ ਪਾਇਆ 12 ਦੇ ਟਾਇਰ, ਟਿੱਪਣੀਆਂ ਪਾ ਤੀਆਂ 12 ਦੀਆਂ। ਆਹ ਵੀ ਨਜ਼ਾਰਾ ਦੇਖਣ ਨੂੰ ਖੱਤੇ 'ਚ ਲੱਗ ਹੀ ਮਿਲਦਾ। ਉਹਦੇ ਘੋਲ ਕਰਦੇ ਪਹਿਲਵਾਨ ਸਾਡੇ। ਲੜਾਉਣ ਨੂੰ ਵੀ ਇਹੀ ਆ, ਛਡਾਉਣ ਨੂੰ ਵੀ ਇਹੀ ਆ। ਨਾਲ ਦੀ ਨਾਲ ਮਨੋਰੰਜਨ ਵੀ ਕਰਦੇ ਆ ਇਹ ਸਾਡਾ।
ਓਏ! ਰੈਫਰੀ ਪਹੁੰਚੇ ਹੋਏ ਆ ਬਦਰੀ ਹੁਣੀ। ਓ ਵਾਹ ਵੀ ਵਾਹ। ਇਹ ਖਾਂਦੇ ਆ ਕੱਟੇ ਵੱਛੇ, ਇਹ ਖਾਂਦੇ ਆ ਕੱਟੇ ਵੱਛੇ। ਆ ਲੱਗ ਗਈ ਓਏ। ਲੈ ਵੀ ਇੱਕ ਵਾਰੀ ਫੇਰ ਘੋਲ ਹੋ ਰਿਹਾ, ਇੱਕ ਵਾਰੀ ਫੇਰ ਹੋ ਰਿਹਾ। ਮਨੋਰੰਜਨ ਕਰਦੇ ਆ ਆਪਣਾ ਦਰਸ਼ਕ ਵੀਰ। ਆ ਦਰਸ਼ਕ ਵੀਰ ਬੈਠੇ ਆ ਸਾਰੇ।
मेरे लाके उठे जाके वीडियो बना। अथी पे भेज दे, यूट्यूब पे। सारे बंदा के वीडियो बना लिए इसका।
हाँ, एते टाइम नहीं लागे छै कुछ।
ਵਾਹ ਵੀ ਵਾਹ। ਏ, ਓ।
चक्के भीड़ गेलै ना।
ਬਸ, ਬਸ, ਬਸ।
हाँ, बस भए गेलै। ए, सबके वीडियो बना लिए सबके।
ਆ ਦਰਸ਼ਕ ਵੀਰ ਬੈਠੇ ਆ, ਦਰਸ਼ਕ ਆਪਣੇ। ਆਪਾਂ ਕਰਦੇ ਸੀਗੇ ਜੀ ਆਲੂ ਦੀ ਲਦਾਈ। ਇਹ 14 ਫੁੱਟੀ ਟਰਾਲੀ ਆ, ਮਹਿੰਦਰਾ 585। ਆਪਾਂ ਇਹਦਾ ਦੇਖਾਂਗੇ ਜ਼ੋਰ, ਤੇ ਇੱਕ ਉਹ ਖੜਾ 575, ਉਹਦਾ ਵੀ ਦੇਖਾਂਗੇ ਜ਼ੋਰ ਕੀ ਕਹਿੰਦਾ ਟਰੈਕਟਰ। ਹਾਂਜੀ ਵੀਰ ਜੀ, ਆਪਾਂ ਕਰ ਲਈ ਸੀ ਗ੍ਰੇਡਰ ਦੀ ਫਿਟਿੰਗ। ਆਪਣਾ ਚੱਲਦਾ ਛਾਂਟੀ ਦਾ ਕੰਮ, ਡਾਇਮੰਡ ਦਾ।
ਆਪਾਂ ਲਿਆਂਦੇ ਰੇਹੜੀਆਂ ਤਿੰਨ। ਆਹ ਆਉਂਦੀ ਹੈ ਗੋਲੀ। ਆਹ ਹੈਗਾ ਹਰਾ ਕੱਟਿਆ ਵੱਢਿਆ ਕੱਟ ਵਾਲਾ। ਆਹ ਆਉਂਦੀ ਆ ਬੀ। ਆਹ ਆਉਂਦਾ ਜੀ ਰਾਸ਼ਨ। ਆਪਣੇ ਦੋ ਕੰਡੇ ਲਾਏ ਆ ਜੀ, ਦੋ। ਉੱਪਰ ਬੰਦੇ ਖੜਾਏ ਆ, ਚਾਰ ਇੱਧਰ ਆ ਜੀ, ਤਿੰਨ ਉੱਧਰ ਆ, ਸੱਤ ਬੰਦੇ ਆ ਜੀ ਸਾਰੇ। ਉੱਧਰ ਹੈਗਾ ਜੀ ਡੱਫਲ। ਚੱਲ ਵੀ ਚੱਲ, ਖਿੱਚਦੇ ਖਿੱਚਦੇ ਗੱਡੀ। ਨਾਲ ਦੀ ਨਾਲ ਆਪਣਾ ਚੱਲੀ ਜਾਂਦਾ ਕੰਮ ਸਲਾਈ ਦਾ ਜੀ। ਤੇ ਹੈਗਾ ਜੀ ਆਪਣੇ ਚੈਨਲ ਦਾ ਨਾਮ, ਲਾਈਕ, ਸਬਸਕ੍ਰਾਈਬ, ਬੈਲ ਆਈਕਨ, ਘੰਟੀ ਨੂੰ ਬੈਲ ਆਈਕਨ ਦਬਾ ਲਓ। ਅੰਦਰ ਵੀ ਆਪਣਾ ਕੋਲਡ ਸਟੋਰ 'ਚ ਢੇਰ ਲੱਗਿਆ ਹੋਇਆ, ਬਰਫ਼ ਵਾਂਗੂ ਜਮਾਂ ਠੰਡਾ ਠੰਡਾ ਹੋਇਆ ਆਲੂ। ਹੁਣ ਆਪਾਂ ਆ ਜਿੰਨੇ ਆਪਣੇ ਕਿੱਲੇ ਰਹਿੰਦੇ, ਨਾਲ ਦੀ ਨਾਲ ਛਾਂਟੀ ਤੇ ਨਾਲ ਦੀ ਨਾਲ ਪਟਾਈ। ਕੱਲ੍ਹ ਰਾਤ ਆਪਾਂ ਤਿੰਨ ਟਰਾਲੀਆਂ ਭਰੀਆਂ ਸੀਗੀਆਂ, ਇੱਕ ਵੱਡੀ, ਇੱਕ 14 ਫੁੱਟੀ, ਇੱਕ ਅੰਦਰ ਖੜੀ ਹੈ ਜੀ। ਇਹ ਮੁਖਤਿਆਰ ਕੈਸਾ?
ਹਰਾ ਕੱਟ ਵਾਲਾ ਸਾਰਾ ਉੱਧਰ ਜਾਂਦਾ। ਇਹ ਚੱਲਦਾ ਜੀ ਲੋ ਗੇਅਰ 'ਚ, ਹੈਗਾ ਮੀਡੀਅਮ, ਹਾਈ, ਲੋ। ਇਹ ਚੱਲਦਾ ਬਿਲਕੁਲ ਲੋ ਗੇਅਰ 'ਚ ਜੀ।